ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਤਿੰਨ ਪਸ਼ੂ ਲੱਗਿਆ ਮੰਨ ਲਓ ਦਿਖਾਉਣਾ। ਦੋ ਦਿਖਾ ਦਾਂਗੇ ਤੋਕੜਾਂ ਗੱਬਣਾ ਚੈੱਕ ਪਾਸ ਤੇ ਇੱਕ ਦਿਖਾ ਦਾਂਗੇ ਨੀਲੀ ਰਾਵੀ ਝੋਟੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾਓ ਭਰਾ।
ਆ ਗਏ ਜੀ।
ਹੋਰ ਕਿਵੇਂ ਆ?
ਜਮਾ ਜੀ।
ਚੜ੍ਹਦੀ ਕਲਾ?
ਜਮਾ ਜੀ।
ਨਾਮ ਤੇ ਨੰਬਰ ਦੱਸ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ 7710779391।
771077 9391।
93। ਹਾਂਜੀ।
ਸ਼ੁਰੂਆਤ ਤਾਂ ਨੀਲੀ ਰਾਵੀ ਤੋਂ ਕਰ ਲਈਏ।
ਹਾਂਜੀ ਵੀਰੇ।
ਆ ਲੰਬੀ ਲੰਬੀ ਤਾਂ ਬਹੁਤ ਆ ਹਨਾ?
ਹਾਂਜੀ ਵੀਰੇ।
ਆ ਲੰਬੀ ਆ ਗਈ ਫੁੱਲ ਪਿਓਰ ਨੀਲੀ ਜੀ ਆ ਗਈ, ਅੱਖਾਂ ਤੋਂ ਲਾ ਕੇ ਤੇ ਬਾਕੀ ਮਾਰਕਿੰਗ ਤੋਂ ਲਾ ਕੇ, ਤੇ ਜਿਹੜੀ ਪੂਛ ਜਿਵੇਂ ਨੀਲੀ ਦੀ ਭਰਾ ਕਹਿੰਦੇ ਨੇ ਵੀ ਤਾਂ ਜ਼ਮੀਨ ਨੂੰ ਟੱਚ ਕਰਦੀ ਆ।
ਪੂਰੀ ਫੁੱਲ ਵੱਡੀ ਪੂਛ ਆ।
ਤੇ ਥਣ ਲੇਵੇ ਦੀ ਸਾਫ ਆ। ਹੁਣੀ ਥੋੜਾ ਸਾਈਡ ਨੂੰ ਇੱਥੋਂ ਲੱਭੀ ਲੰਬਾਈ ਚੈੱਕ ਕਰਾ ਦੂੰ। ਲੰਬੀ ਤਾਂ ਪੂਰੀ ਫੁੱਲ ਆ ਨਾ?
ਹਾਂਜੀ ਹਾਂਜੀ ਵੀਰੇ।
ਹਾਥੀ ਚ ਮਾਂਗਰ ਵੱਜਦੀ ਜਾਊ, ਇੰਨੀ ਕੁ ਲੰਬੀ ਆ।
ਹਾਂ, ਪੂਰੀ ਫੁੱਲ ਸਾਈਜ਼ ਆ ਮੱਝ।
ਬੱਚਾ ਕੀ ਆ ਨਾਲ?
ਬੱਚਾ ਕੱਟੀ ਆ ਵੀਰੇ ਨਾਲ।
ਨਾਲ ਕੱਟੀ, ਕੱਟੀ ਮੋਰਾ ਦੀ ਆ ਨਾ?
ਹਾਂਜੀ, ਕੱਟੀ ਮੋਰਾ ਦੀ ਆ ਵੀਰੇ।
ਆ ਸੀਮਨ ਜਿੱਦਾਂ ਦਾ ਲਾ ਦੋਗੇ ਬੱਚਾ ਉਦਾਂ ਦੀ ਪਾ ਦੂਗੀ। ਫਿਟਿੰਗ ਜੀ ਵਾਲੀ ਮੱਝ ਆ ਗਈ। ਸੂਆ ਕਿਹੜਾ ਦਾ?
ਸੂਆ ਦੂਜਾ ਵੀਰੇ।
ਦੂਜਾ ਸੂਆ।
ਹਾਂਜੀ।
ਉਹ ਸਿੰਗ ਤੋਂ ਤੀਜਾ ਲੱਗਦੀ ਆ ਨਾ।
ਸਿੰਗ ਤੋਂ ਤੀਜਾ ਲੱਗਦੀ ਆ, ਊਂ ਸੂਆ ਦੂਜਾ ਰੇ ਨਾ।
ਚਬਾਈ ਦੀ ਕਿਵੇਂ ਆ?
ਜਮਾ ਫੋਕੀ ਵੀਰੇ, ਧਾਰਾਂ ਮਾਰ ਕੇ ਦਿਖਾ ਦਾਂਗੇ।
ਪੋਲੀ ਜਮਾ ਤੋਰ ਦੇ ਖੋਲ ਕੇ।
ਜਮਾ ਪੋਲੀ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਸੁਭਾਅ ਦੀ ਜਮਾ ਠੰਡੀ ਰਹੂਗੀ, ਪਿਓਰ ਨੀਲੀ ਰਾਵੀ ਆ ਗਈ। ਸੂਆ ਬਾਈ ਕਹਿੰਦਾ ਦੂਜਾ, ਤੁਸੀਂ ਚਾਹੇ ਤੀਜਾ ਮੰਨ ਲਿਓ। ਸਿੰਗ ਵੀ ਬਾਈਟ ਆ ਗਿਆ ਇੱਕ, ਲੰਬਾਈ ਵੀ ਫੁੱਲ ਤੇ ਥਣ ਦਾ ਸਾਈਜ਼ ਵੀ ਬਾਹਲਾ ਕਮਾਲ ਦਾ। ਤੇ ਬਾਕੀ ਖਾਸ ਗੱਲ ਇਹਦੀ ਇਹ ਆ, ਬਾਈ ਕਹਿੰਦਾ ਠੰਡੀ ਬਹੁਤ ਆ ਚਬਾਈ ਵਾਲੇ ਮਾਮਲੇ 'ਚ। ਤੇ ਕਿੰਨਾ ਦੁੱਧ ਹਾਜ਼ਰ ਆ ਬਾਈ ਇਹਦੇ ਕੋਲੇ?
13 ਕਿਲੋ ਹਾਜ਼ਰ ਆ ਬਾਈ।
13 ਕਿਲੋ ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂਗੇ ਪੂਰੀ।
ਹਾਂਜੀ, ਟਾਈਮ ਤੋਂ ਟਾਈਮ ਚੋਣ ਨਾਲ ਜਮਾ ਤਸੱਲੀ ਕਰਾ ਦਾਂਗੇ ਵੀਰੇ ਫੁੱਲ।
ਠੀਕ ਆ ਗੱਲ। 13 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ, ਡੰਗ ਤੋਂ ਡੰਗ। ਚੰਗੀ ਮੱਝ ਆ, ਢਾਂਚਾ ਵੀ ਸੋਹਣਾ ਉੱਤੋਂ ਤੇ ਥੱਲੇ ਦੀ ਸਾਫ਼ ਆ ਗਈ ਪੂਰੀ, ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਤੇ ਡੰਗ ਤੋਂ ਡੰਗ ਚਵਾ ਕੇ ਤਸੱਲੀ ਕਰਾ ਦਾਂਗੇ। ਆ ਇਧਰਲੇ ਬੰਨੇ ਕਰਦੇ।
ਹਾਂਜੀ ਹਾਂਜੀ ਵੀਰੇ।
ਬੱਚਾ ਨਾਲ ਕੱਟੀ ਦੱਸਿਆ ਇਹਦੇ।
ਕੱਟੀ ਆ ਵੀਰੇ ਨਾਲ,
ਆ ਪੂਛ ਫੜੀ ਮਾੜੀ ਜੀ, ਤੇ ਇੱਥੋਂ ਮਾਰਦੀ ਲੱਭੀ ਆਰਡਰ ਤੇ ਕੈਮਰਾ। ਉਹ ਠੰਡੀ ਬਹੁਤ ਆ ਨਾ, ਗਾਂ ਵਾਲਾ ਕੰਮ ਹੀ ਆ।
ਪੂਰੀ ਠੰਡੀ ਆ ਵੀਰੇ।
ਤੇ ਬਾਕੀ ਸੱਜਣੋ ਇੱਥੋਂ ਨਾ ਚਬਾਈ ਚੈੱਕ ਕਰ ਸਕਦੇ ਹੋ। ਚਬਾਈ ਦਾ ਉਹੀ ਗੱਲ ਆ, ਗੰਨੇ ਵਰਗਾ ਕੰਮ ਹੀ ਆ। ਦੋ ਦੋ ਪਿਛਲਿਆਂ ਚੋਂ ਮਾਰਦੇ, ਬਸ ਜ਼ਿਆਦੇ ਥੱਲੇ ਤਾਂ ਨਾ ਖਰਾਬ ਕਰ, ਕਿਉਂਕਿ ਥੱਲੇ ਭਰਾ ਕਹਿ ਦਿੰਦੇ ਆ। ਬਸ ਛੱਡ ਦੋ ਜੀ, ਛੱਡ ਦੋ, ਛੱਡ ਦੋ।
ਚਵਾਈ ਤਾਂ ਬਾਈ ਠੰਡੀ ਹੈ।
ਇੱਥੋਂ ਦਾ ਵੀ ਮੱਝ ਕਰਾ ਦੀ ਸਾਈਡ ਤੋਂ ਚੈੱਕ, ਸਾਫ ਸੁਥਰੀ ਰਹੂਗੀ ਪੂਰੀ ਫੁੱਲ। 13 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ ਇਹਦੇ ਕੋਲੇ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰੇ 1.25 ਦੇ ਦਾਂਗੇ, ਜਸ ਨੋ ਵਾਲੀ ਰੇਟ।
ਜੈਸ ਨੋ ਵਾਲੇ ਰੇਟ ਹੀ ਰੱਖਣੇ ਨੇ। ਠੀਕ ਹੈ ਗੱਲ। ਇਹ ਬਾਈ ਕਹਿੰਦਾ ਹੋ ਜੂ 1 ਲੱਖ ਤੇ 25 ਦੀ। ਤੇ ਹੁਣ ਲੱਭੀ ਆ ਝੋਟੀ ਦੇ ਪਹਿਲਾਂ ਫੇਸ ਤੇ ਕੈਮਰਾ ਮਾਰਦੇ, ਥੋੜਾ ਡਰਦੀ ਆ,
ਹਾਂਜੀ ਹਾਂਜੀ, ਘਰੋਂ ਨਾ ਬਾਹਰੇ ਕੱਢੀ ਕਿਸੇ ਨੇ ਵੀਰੇ।
ਡਰਦੀ ਜ਼ਰੂਰ ਆ, ਥੋੜਾ ਜਿਹਾ ਇੱਥੋਂ ਦਿਖਾ ਦੀ। ਉਹ ਝੋਟੀ ਇਹ ਕਹੂੰਗਾ ਮੈਂ ਸ਼ੌਕੀਨ ਵਾਲੀ ਆ ਨਾ।
ਹਾਂਜੀ, ਥੋੜਾ ਕੈਮਰੇ ਤੋਂ ਡਰਦੀ ਆ, ਬੰਦਿਆਂ ਤੋਂ ਨਹੀਂ ਡਰਦੀ।
ਸੂਆ ਕਿਹੜਾ ਇਹਦਾ?
ਸੂਆ ਪਹਿਲਾ ਵੀਰੇ, ਬੱਚਾ ਨੂੰ ਮਗਰ ਕੱਟਾ ਗਾ।
ਬੱਚਾ ਕੀ ਹੈ ਨਾਲ? ਕੱਟਾ। ਸੂਆ ਪਹਿਲਾਂ। ਕਿੰਨੇ ਟਾਈਮ ਦੀ ਗੱਭਣ?
ਗੱਬਣ 2 ਮਹੀਨਿਆਂ ਦੀ,
2 ਮਹੀਨਿਆਂ ਦੀ, ਚੈੱਕ ਪਾਸ।
ਚੈੱਕ ਪਾਸ।
ਦੁੱਧ ਕਿੰਨਾ?
ਦੁੱਧ ਹਾਜ਼ਰ 8 ਕਿਲੋ ਵੀਰੇ।
ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ, ਜਿਵੇਂ ਤੁਹਾਨੂੰ ਦੱਸਿਆ ਥੋੜਾ ਜਿਹਾ ਡਰਦੀ ਜ਼ਰੂਰ ਆ। ਉਦਾਂ ਕਈ ਵਾਰੀ ਪਸ਼ੂ ਕਿਸੇ ਨੇ ਘਰੋਂ ਬਾਹਰ ਕੱਢਿਆ ਨਹੀਂ ਹੁੰਦਾ ਨਾ। ਉਦਾਂ ਸ਼ੌਕੀਨ ਆ ਗਈ ਪੂਰੀ ਫੁੱਲ ਤੇ ਲੰਬੀ ਵੀ ਪੂਰੀ ਫੁੱਲ ਰਹੂਗੀ। ਸੂਆ ਆ ਗਈ ਬਾਈ ਕਹਿੰਦਾ ਪਹਿਲਾ ਤੇ 2 ਮਹੀਨਿਆਂ ਦੀ ਬਾਈ ਕਹਿੰਦਾ ਗੱਬਣ, ਚੈੱਕ ਪਾਸ, 7 ਕਿਲੋ ਦੁੱਧ ਹਾਜ਼ਰ ਆ। ਥੱਲੇ ਦੀ ਰਹੂਗੀ ਬਿਲਕੁਲ ਸਾਫ਼ ਤੇ ਸ਼ੌਕੀਨ ਰਹੂਗੀ ਪੂਰੀ ਫੁੱਲ। ਤੇ ਬਾਕੀ ਇੱਥੇ ਤੋਂ ਸਿੰਗੀ ਸੁੰਗੀ ਕਰ ਸਕਦੇ ਹੋ ਚੈੱਕ। ਨਾਲ ਇਹਦੇ ਆ ਗਿਆ ਮੇਲ ਕਾਫ।
ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਬਾਈ 1.5 ਦੀ ਦੇ ਦਾਂਗੇ।
1 ਲੱਖ ਤੇ ਅੱਜ ਦੁੱਧ ਕਿੰਨਾ ਦੇ ਕੋਲ?
5000 ਦੀ। ਅੱਜ ਦੁੱਧ 8 ਕਿਲੋ ਹਾਜ਼ਰ।
8 ਕਿਲੋ ਦੁੱਧ ਹਾਜ਼ਰ, 2 ਮਹੀਨਿਆਂ ਦੀ ਚੈੱਕ ਪਾਸ ਆ।
2 ਮਹੀਨੇ ਚੈੱਕ ਪਾਸ ਮੰਗ।
ਸੂਆ ਪਹਿਲਾ, ਦੰਦਾਂ 'ਚ ਹੀ ਹੋਊਗੀ?
ਦੰਦਾਂ 'ਚ ਹੀ ਹੋਊਗੀ ਬਾਈ।
ਤਾਜੀ ਨੇ ਕਿੰਨਾ ਦੁੱਧ ਦਿੱਤਾ ਨੇ?
ਤਾਈ ਨੇ ਦਿੱਤਾ ਬਾਈ 12 ਤੋਂ 13 ਕਿਲੋ ਦਾ।
ਠੀਕ ਹੈ ਗੱਲ, 2 ਮਹੀਨਿਆਂ ਦੀ ਚੈੱਕ ਪਾਸ ਉਰੀ ਅਗਲਾ ਕਰਾ ਕੇ ਲੈ ਜੇ, ਹਨਾ?
ਕਰਾ ਕੇ ਲੈ ਜਾ, ਆਪਦਾ ਡਾਕਟਰ ਨਾਲ ਲੈ ਆਵੇ ਆਪਦੇ ਪਿੰਡੋਂ।
ਹਾਂ, ਉਦੋਂ ਬਾਅਦ ਕੋਈ ਗਾਰੰਟੀ ਨਹੀਂ। ਡਾਕਟਰ ਬਾਈ ਕਹਿੰਦਾ ਆਪਦੇ ਪਿੰਡੋਂ ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਪਾਸ ਕਰਾ ਕੇ ਲੈ ਜਿਓ, ਹਨਾ?
ਹਾਂਜੀ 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 ਵੀਰੇ।
ਤੇ ਹੁਣ ਮਾਰਦੇ ਲੱਭੀ 3 ਨੰਬਰ ਵਾਲੀ ਤੇ ਵੱਡੀ, ਉਹ ਵੀ ਫੁੱਲ ਆ। ਉਹਦਾ ਸੂਆ ਕਿਹੜਾ ਬਾਈ?
ਸੂਆ ਦੂਜਾ ਵੀਰੇ।
ਉਹ ਵੀ ਤੋਕੜ ਗੱਬਣੀ ਆ?
ਤੋਕੜ ਗੱਬਣੀ ਆ ਵੀਰੇ।
ਆ ਲੈ ਆ ਇਹਨੂੰ ਬਾਹਰਲੇ ਬੰਨੇ ਲਿਆ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਜੱਜਮੈਂਟ ਕਰ ਸਕਦੇ ਹੋ। ਸੂਆ ਕਿਹੜਾ ਸੂੰਦੀ ਆ ਬਾਈ ਅੱਗੇ?
ਸੂਆ ਤੀਜਾ ਵੀਰੇ।
ਸੂਆ ਤੀਜਾ ਸੂੰਦੀ ਆ। ਕਿੰਨੇ ਟਾਈਮ ਦੀ ਗੱਭਣ?
ਇਹ 3 ਮਹੀਨਿਆਂ ਦੀ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਦੁੱਧ ਕਿੰਨਾ ਹਾਜ਼ਰ ਹੈ?
ਦੁੱਧ 1007 ਕਿਲੋ ਆ ਵੀਰੇ।
ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਨਾਲ।
ਠੰਡੀ ਮਿਲਦੀ ਆ?
ਜਮਾਂ ਠੰਡੀ ਮਿਲਦੀ ਆ।
ਠੀਕ ਆ ਗੱਲ, ਲੈ ਚੱਲ ਬਾਈ ਘੁਮਾ ਕੇ। 7 ਕਿਲੋ ਦੁੱਧ ਹਾਜ਼ਰ ਆ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਬਾਈ ਕਹਿੰਦਾ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ, 7 ਕਿਲੋ ਦੁੱਧ। ਤੇ ਜਿਹਨੇ ਦੋਨੇ ਤੋਕੜਾਂ ਗੱਭਣਾਂ ਦਿਖਾਈਆਂ ਨੇ, ਇੱਕ ਗੁਜ਼ਾਰਿਸ਼ ਰਹੂਗੀ, ਬਾਈ ਕਹਿੰਦਾ ਡਾਕਟਰ ਆਪਦਾ ਲੈ ਆਇਓ, ਇੱਥੇ ਤੋਂ ਚੈੱਕ ਪਾਸ ਕਰਾ ਕੇ ਲੈ ਜਾਇਓ ਆਪਣੇ ਘਰ ਤੋਂ, ਕਿਉਂਕਿ ਬਾਹਰ ਦੀ ਕੋਈ ਗਾਰੰਟੀ ਨਹੀਂ ਰਹੂਗੀ।
ਹਾਂਜੀ ਹਾਂਜੀ
ਇੱਥੇ ਚੈੱਕ ਪਾਸ ਵੀ ਕਰਾ ਦਾਂਗੇ, ਜਿੰਨਾ ਦੁੱਧ ਦੱਸਿਆ ਉਹ ਵੀ ਚਵਾ ਕੇ ਦੇ ਦਾਂਗੇ। ਤੇ ਹਰਜਿੰਦਰ ਬਾਈ ਰੇਟ ਕੀ ਰਹੂਗਾ ਇਹਦਾ?
85 ਦੇ ਦਾਂਗੇ ਬਾਈ।
ਇਹ 85 ਦੇ ਦਾਂਗੇ ਤੇ ਆਹ ਝੋਟੀ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 5000 ਦੀ, ਜੇ ਕੋਈ ਸੱਜਣ ਦੋਨੀ ਲੈਂਦਾ ਇਹ।
5000 ਦੀ ਦੋਨੇ ਕਰ ਦਾਂਗੇ ਬਈ ਮਾਨਤਾਨ ਕਰ ਦਾਂਗੇ ਵੀਰੇ।
ਉਦਾਂ ਦਾ ਮਾਨਤਾਨ ਹੋ ਜਾਊਗਾ। ਆ ਨੰਬਰ ਬੋਲ ਦਿਓ ਜੀ।
ਨੰਬਰ 7710779391।
ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।